ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਮੇਲਾ ਰਾਮ ਹਸਪਤਾਲ ਵਿੱਚ ਡਾਕਟਰ ਮੇਲਾ ਰਾਮ ਦੀ ਯਾਦ ਵਿੱਚ ਲਗਾਇਆ ਗਿਆ ਇੱਕ ਵਿਸ਼ਾਲ ਖੂਨਦਾਨ ਕੈਂਪ।
ਇਹਦੀ ਖਾਸੀਅਤ ਇਹ ਇਹ ਹੈ ਜੀ ਵੀ ਜਿਹੜੇ ਡਾਕਟਰ ਮੇਲਾ ਰਾਮ ਬਾਂਸਲ ਜੀ ਸੀਗੇ, ਉਹ ਗਰੀਬਾਂ ਦੇ ਮਸੀਹਾ ਮੰਨੇ ਜਾਂਦੇ ਸੀ। ਉਹਨਾਂ ਨੂੰ ਗਰੀਬ ਲੋਕਾਂ ਦਾ ਹੀ ਡਾਕਟਰ ਮੰਨਿਆ ਜਾਂਦਾ ਸੀ। ਤਾਂ ਉਸੇ ਪੂਰਨਿਆਂ ਤੇ ਚੱਲਦੇ ਹੋਏ ਉਹਨਾਂ ਦੇ ਸੁਪੁੱਤਰ ਡਾਕਟਰ ਭੁਪਿੰਦਰ ਬਾਂਸਲ ਜੀ ਵੀ ਗਰੀਬਾਂ ਦੇ ਲਈ ਬਹੁਤ ਵੱਡੀ ਰਾਹਤ ਜਿਹੜੀ ਪਹੁੰਚਾਉਂਦੇ ਆ। ਇਹ ਵੀ ਗਰੀਬਾਂ ਦੇ ਡਾਕਟਰ ਮੰਨੇ ਜਾਂਦੇ ਆ। ਤਾਂ ਸੋ ਅੱਜ ਅ, ਡਾਕਟਰ ਮੇਲਾ ਰਾਮ ਬਾਂਸਲ ਜੀ ਦੀ ਪੰਜਵੀਂ ਜਿਹੜੀ ਹੈਗੀ ਹੈ ਵਰਸੀ ਹੈ, ਉਸ ਮੌਕੇ ਤੇ ਉਹਨਾਂ ਨੂੰ ਯਾਦ ਕਰਦਿਆਂ ਉਹਨਾਂ ਦੇ ਪੁੱਤਰ ਡਾਕਟਰ ਭੁਪਿੰਦਰ ਬਾਂਸਲ ਜੀ ਵੱਲੋਂ ਇੱਕ ਤਾਂ ਓਪੀਡੀ ਫ੍ਰੀ ਰੱਖੀ ਗਈ ਹੈ, ਇੱਕ ਖੂਨਦਾਨ ਕੈਂਪ ਲਾਇਆ ਗਿਆ ਵੀ ਸਾਡਾ ਅੱਜ ਬਾਪੂ ਜੀ ਨੂੰ ਸ਼ਰਧਾਂਜਲੀ ਦਿੱਤੀ ਜਾ ਸਕੇ। ਤਾਂ ਸੋ ਅੱਜ ਸਾਰੀਆਂ ਸੰਸਥਾਵਾਂ ਜਿਹੜੀਆਂ ਬਠਿੰਡੇ ਨੇ, ਉਹ ਵੀ ਇਕੱਠੀਆਂ ਹੋਈਆਂ ਤੇ ਡਾਕਟਰ ਭੁ- ਅਮ, ਅ, ਭੁਪਿੰਦਰ ਬਾਂਸਲ ਜੀ ਦੇ ਸੱਦੇ ਤੇ ਤੇ ਡਾਕਟਰ ਮੇਲਾ ਰਾਮ ਬਾਂਸਲ ਜੀ ਨੂੰ ਅੱਜ ਸ਼ਰਧਾਂਜਲੀ ਭੇਟ ਕਰਨ ਆਏ ਹਾਂ।
ਹਾਂਜੀ, ਕੀ ਨਾਮ ਹੈ?
ਵੀਰੂ ਬਾਂਸਲ।
ਅੱਜ ਕੈਂਪ ਲੱਗਿਆ ਹੈ,
ਅੱਜ ਸਾਡੇ ਬਠਿੰਡਾ ਸ਼ਹਿਰ ਦੇ ਆਦਰਨੀਆ ਸਵਰਗੀ ਮੇਲਾ ਰਾਮ ਬਾਂਸਲ ਜੀ ਦੀ ਬਰਸੀ ਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਉਹਨਾਂ ਦੇ ਪਰਿਵਾਰ ਵੱਲੋਂ ਮੇਲਾ ਰਾਮ ਹਸਪਤਾਲ 'ਚ। ਦੱਸਣਾ ਚਾਹਾਂਗਾ, ਮੇਲਾ ਰਾਮ ਹਸਪਤਾਲ ਹੈ ਜਿਹੜਾ ਬਠਿੰਡਾ ਸ਼ਹਿਰ 'ਚ ਸਭ ਤੋਂ ਪੁਰਾਣਾ ਹਸਪਤਾਲ ਆ। ਮੇਰਾ ਖਿਆਲ ਉਦੋਂ ਦੋ ਚਾਰ ਹਸਪਤਾਲ ਹੀ ਹੁੰਦੇ ਸੀ ਬਠਿੰਡਾ ਸ਼ਹਿਰ 'ਚ, ਜਦੋਂ ਕਿ ਮੇਲਾ ਰਾਮ ਜੀ ਮੇਲਾ ਰਾਮ ਜੀ ਵੀ ਇੱਕ ਗਰੀਬਾਂ ਦੇ ਮਸੀਹਾ ਕਹੇ ਜਾਂਦੇ ਸੀ, ਕਿਉਂਕਿ ਸਭ ਤੋਂ ਘੱਟ ਰੇਟ ਤੇ ਗਰੀਬਾਂ ਦਾ ਇਲਾਜ ਹੁੰਦਾ ਸੀ। ਗਰੀਬ ਹੈ ਚਾਹੇ ਅਮੀਰ, ਕੋਈ ਫਰਕ ਨਹੀਂ ਸਮਝਿਆ ਸੀ। ਬਟ ਜਿਹਦੇ ਕੋਲ ਕੋਈ ਪੈਸੇ ਨਹੀਂ ਹੁੰਦੇ ਸੀ ਜ਼ਰੂਰਤਮੰਦ ਵਰਗ, ਉਹਦਾ ਮੁਫਤ 'ਚ ਇਲਾਜ ਹੁੰਦਾ ਸੀ, ਦਵਾਈਆਂ ਵੀ ਆਪਣੇ ਵੱਲੋਂ। ਉਹਨਾਂ ਦੇ ਸੁਪੁੱਤਰ ਭੁਪਿੰਦਰ ਬਾਂਸਲ ਜੀ ਵੀ ਉਹਨਾਂ ਦੀ ਰਾਹ ਤੇ ਹੀ ਚੱਲ ਰਹੇ ਆ। ਉਹ ਕਿਸੇ ਗਰੀਬ ਦੀ ਮਦਦ ਕਰਨ ਲਈ ਹਮੇਸ਼ਾ ਅੱਗੇ ਰਹਿੰਦੇ ਆ। ਅੱਜ ਉਹਨਾਂ ਦੀ ਬਰਸੀ ਤੇ ਪੰਜਵੀਂ ਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਨਾਲ ਕਿਸੇ ਦੀ ਕੀਮਤੀ ਜਾਨ ਬਚ ਸਕਦੀ ਹੈ। ਬਹੁਤ
ਜਿਹੜਾ ਜਿਹੜਾ ਅੱਜ ਦਾ ਕੈਂਪ ਲਾਇਆ, ਇਹਦੇ ਵਿੱਚ ਕਿੰਨੇ ਯੂਨਿਟ ਜਿਹੜਾ ਖੂਨ ਦਾ ਦਾਨ?
ਅਹ ਤੀਹ ਦੇ ਕਰੀਬ ਖੂਨਦਾਨੀ ਖੂਨਦਾਨ ਕਰ ਚੁੱਕੇ ਆ ਤੇ ਉਮੀਦ ਹੈ ਕਿ ਪੰਜਾਹ ਤੋਂ ਉੱਪਰ ਖੂਨਦਾਨੀ ਖੂਨਦਾਨ ਕਰਨਗੇ। ਸਵੱਛ ਰਕਤਦਾਨ ਹੈ, ਤੁਹਾਨੂੰ ਦੱਸ ਦਈਏ ਕੋਈ ਜ਼ਬਰਦਸਤੀ ਜਾਂ ਮਜਬੂਰੀ ਵਕਤ ਕੀਤਾ ਗਿਆ ਰਕਤਦਾਨ ਨਹੀਂ, ਸਵੱਛ ਰਕਤਦਾਨ ਹੁੰਦਾ ਹੈ, ਜਿਹੜਾ ਕਿ ਕਿਸੇ ਫੈਕਟਰੀ 'ਚ ਨਹੀਂ ਬਣਾਇਆ ਜਾ ਸਕਦਾ। ਇਹ ਤੁਹਾਡੀਆਂ ਨਾੜਾਂ 'ਚ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਪੈਂਹਠ ਸਾਲ ਤੱਕ ਹੈ ਤੇ ਤੰਦਰੁਸਤ ਵਿਅਕਤੀ ਹੈ, ਉਹਨੂੰ ਖੂਨਦਾਨ ਕਰਨ ਲਈ ਅੱਗੇ ਆਉਣਾ ਚਾਹੀਦਾ ਹੈ ਤਾਂ ਕਿ ਕਿਸੇ ਦੀ ਕੀਮਤੀ ਜਾਨ ਬਚਾਈ ਜਾ ਸਕੇ।
ਜਿਹੜੇ ਖੂਨਦਾਨੀ ਸੱਜਣ ਖੂਨਦਾਨ ਕਰ ਰਹੇ ਆ, ਉਹਨਾਂ ਨੂੰ ਕੀ ਸੰਦੇਸ਼?
ਅਹ ਉਹਨਾਂ ਨੂੰ ਮੈਂ ਪ੍ਰਣਾਮ ਕਰਦਾ, ਉਹਨਾਂ ਦੇ ਜਜ਼ਬੇ ਨੂੰ। ਅਹ ਕਈ ਪਹਿਲੀ ਵਾਰ ਤੁਹਾਨੂੰ ਦੱਸ ਦਈਏ, ਜਿਹੜੇ ਕੈਂਪਾਂ ਦਾ ਆਯੋਜਨ ਹੁੰਦਾ, ਉਹ 'ਚ ਫਸਟ ਟਾਈਮ ਵਾਲੇ ਡੋਨਰ ਬਹੁਤ ਜ਼ਿਆਦਾ ਹੁੰਦੇ ਆ। ਕੈਂਪਾਂ ਦਾ ਆਯੋਜਨ ਇਸੇ ਕਰਕੇ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ ਤਾਂ ਕਿ ਜਿਹੜੀ ਖੂਨਦਾਨ ਦੀ ਲਹਿਰ ਹੈ ਘਰ ਘਰ ਪਹੁੰਚਾਈ ਜਾ ਸਕੇ। ਖੂਨਦਾਨੀਆਂ ਨੂੰ ਤਾਂ ਮੈਂ ਪ੍ਰਣਾਮ ਕਰਦਾ ਹੀ ਹਾਂ, ਜਿਹੜੇ ਖੂਨਦਾਨ ਕਰ ਰਹੇ ਆ ਜਾਂ ਕਰਦੇ ਰਹਿੰਦੇ ਆ। ਹੋਰਾਂ ਲੋਕਾਂ ਨੂੰ ਵੀ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਹੈ, ਉਹਨਾਂ ਨੂੰ ਖੂਨਦਾਨ ਕਰਨ ਲਈ ਅੱਗੇ ਆਉਣਾ ਚਾਹੀਦਾ। ਖੂਨਦਾਨ ਕਰਨ ਨਾਲ ਸਾਨੂੰ ਕਈ ਗੰਭੀਰ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਮੈਂ ਨਹੀਂ ਕਹਿੰਦਾ, ਸਾਇੰਸ ਕਹਿੰਦੀ ਹੈ। ਖੂਨਦਾਨ ਕਰਨ ਵਾਲੇ ਨੂੰ ਕੈਂਸਰ ਵਰਗੇ ਸੈੱਲ ਬਣਨ ਦੇ ਚਾਂਸ ਘੱਟ ਜਾਂਦੇ ਹਨ, ਹਾਰਟ ਅਟੈਕ ਵਰਗੀਆਂ ਬਿਮਾਰੀਆਂ ਦੇ ਚਾਂਸ ਘੱਟ ਜਾਂਦੇ ਹਨ, ਹੋਰ ਕਈ ਗੰਭੀਰ ਬਿਮਾਰੀਆਂ ਜਿਹੜੀਆਂ ਹੋਣ ਦੇ ਚਾਂਸ ਘੱਟ ਜਾਂਦੇ ਹਨ। ਨਿਲੇ ਪੁੰਨ ਨਿਲੇ ਫਲੀਆਂ। ਆਓ ਆਪਾਂ ਇਸ ਖੂਨਦਾਨ ਦੀ ਲਹਿਰ ਨੂੰ ਘਰ ਘਰ ਲੈ ਕੇ ਜਾਈਏ। ਇੰਨਾ ਕਹਿੰਦਾ ਹੈ ਮੇਲਾ ਰਾਮ ਜੀਆਂ ਤੇ ਬਰਸੀ ਤੇ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ ਤੇ ਖੂਨਦਾਨੀਆਂ ਨੂੰ ਪ੍ਰਣਾਮ ਕਰਦਾ।